ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤਾਂ ਜੋ ਅਸੀਂ ਤੁਹਾਡੇ ਲਈ ਵੱਧ ਤੋਂ ਵੱਧ ਹੋਰ ਰਿਸ਼ਤੇ ਦੀਆਂ ਵਧੀਆ ਵੀਡੀਓ ਲੈ ਕੇ ਆ ਸਕੀਏ। ਤੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ ਸਾਡੇ ਹੇਠ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਸਾਡਾ ਕੰਮ ਸਿਰਫ ਐਡ ਪਾਉਣ ਦਾ ਜੀ, ਕਿਸੇ ਵੀ ਰਿਸ਼ਤੇ ਦੀ ਜ਼ਿੰਮੇਵਾਰੀ ਸਾਡੀ ਨਹੀਂ ਹੈ। ਤੁਸੀਂ ਆਪਣਾ ਖੁਦ ਫੋਨ ਨੰਬਰ ਤੇ ਅਗਲੇ ਤੋਂ ਵੱਧ ਤੋਂ ਵੱਧ ਜਾਣਕਾਰੀ ਲਓ ਤੇ ਤੁਹਾਡੀ ਜ਼ਿੰਮੇਵਾਰੀ ਖੁਦ ਦੀ ਹੈ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ, ਸਾਡੀ ਕਿਸੇ ਵੀ ਰਿਸ਼ਤੇ ਪ੍ਰਤੀ ਕੋਈ ਗਰੰਟੀ ਨਹੀਂ ਹੈ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਤੇ ਰਿਸ਼ਤੇ ਨੂੰ ਤੁਹਾਡੇ ਤੱਕ ਪਹੁੰਚਾਉਣਾ ਹੈ। ਤੁਸੀਂ ਨੰਬਰ ਤੇ ਖੁਦ ਗੱਲ ਕਰਕੇ ਪਰਿਵਾਰ ਨਾਲ ਆਪਣੀ ਜਾਣਕਾਰੀ ਲੈ ਸਕਦੇ ਹੋ। ਤੇ ਅੱਜ ਦਾ ਇੱਕ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਲਵਿੰਦਰ ਸਿੰਘ, ਪਿੰਡ ਬਾਮ, ਜ਼ਿਲ੍ਹਾ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਕੱਦ 5 ਫੁੱਟ 7 ਇੰਚ, ਪੜ੍ਹਾਈ 12 ਪਾਸ ਨੇ ਜੀ, ਇਹ ਪਲੱਸ 2 ਕਰੀ ਹੈ ਇਹਨਾਂ ਦੀ। ਜਨਮ ਤਰੀਕ 21/8/1990। ਜ਼ਮੀਨ ਇਹਨਾਂ ਕੋਲੇ 8 ਕਿੱਲੇ ਨੇ ਜੀ। ਗੋਤ ਸਿੱਧੂ ਬਰਾੜ ਆ ਇਹਨਾਂ ਦਾ। ਕੰਮ ਇਹ ਖੇਤੀਬਾੜੀ ਕਰਦੇ ਨੇ ਜੀ। ਇਹਨਾਂ ਨੂੰ ਜੱਟ ਸਿੱਖ ਘਰੇਲੂ ਕੁੜੀ ਚਾਹੀਦੀ ਹੈ ਜੀ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਪਰਿਵਾਰ ਨਾਲ ਹੋਰ ਵਧੇਰੇ ਜਾਣਕਾਰੀ ਲੈਣ ਲਈ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਸਿਮਰਨ ਸਿੰਘ ਕਲੇਰ, ਫਾਦਰ ਰਜਿੰਦਰ ਸਿੰਘ ਕਲੇਰ, ਮਦਰ ਡਾਕਟਰ ਸੁਖਵੀਰ ਕੌਰ ਕਲੇਰ ਜੀ। ਇਹਨਾਂ ਦਾ ਜਨਮ 30/1/1996। ਕੁਆਲੀਫਿਕੇਸ਼ਨ ਇਹਨਾਂ ਦਾ BTech Civil India, Diploma in Business Administration from Canada ਕਰਿਆ ਹੋਇਆ ਜੀ ਇਹਨਾਂ ਦਾ ਕੈਨੇਡਾ ਤੋਂ। ਓਨਲੀ ਇੱਕ ਜੀ ਇਹ ਲੜਕੇ ਨੇ ਇਹਨਾਂ ਤੇ ਪੱਗ ਬੰਨ੍ਹਦੇ ਨੇ ਜੀ ਇਹ। ਹਾਈਟ ਇਹਨਾਂ ਦੀ 5 ਫੁੱਟ 10 ਇੰਚ ਆ। ਜੌਬ ਇਹ ਮੈਨੇਜਰ ਫੋਰਕਲਿਫਟ ਟ੍ਰੇਨਿੰਗ ਸਕੂਲ ਮਿਸੀਸਾਗਾ 'ਚ ਨੇ ਜੀ। 4 ਏਕੜ ਇਹਨਾਂ ਕੋਲ ਜ਼ਮੀਨ ਆ। ਫਲੈਟ ਇਹਨਾਂ ਦਾ ਇੱਕ ਮੋਹਾਲੀ 'ਚ ਆ ਜੀ। ਪੇਰੈਂਟਸ ਇਹਨਾਂ ਦੇ ਜਲੰਧਰ ਰਹਿੰਦੇ ਨੇ। ਇਹਨਾਂ ਨੂੰ ਕੈਨੇਡਾ PR well educated girl ਚਾਹੀਦੀ ਹੈ ਜੀ। ਦੁਆਬਾ ਏਰੀਆ ਨੂੰ ਪਹਿਲ ਆ ਜੀ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੈ, ਤੁਸੀਂ ਹੋਰ ਵਧੇਰੇ ਜਾਣਕਾਰੀ ਲੈਣ ਲਈ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਏਰੀਆ ਨਵਾਂ ਸ਼ਹਿਰ, ਕਾਸਟ ਰਵਿਦਾਸੀਆ, ਜਨਮ 26/8/1999, ਹਾਈਟ 5 ਫੁੱਟ 11 ਇੰਚ, ਮੁੰਡਾ ਯੂਕੇ ਵਿੱਚ ਆ ਜੀ ਵਰਕ ਪਰਮਿਟ ਤੇ। ਫਾਦਰ ਇਹਨਾਂ ਦੇ ਦੁਬਈ ਵਿੱਚ ਨੇ। ਇੱਕ ਬ੍ਰਦਰ ਆ ਜੀ ਇਹਨਾਂ ਦਾ, ਉਹ ਕੈਨੇਡਾ 'ਚ ਆ। ਲੜਕੀ ਇਹਨਾਂ ਨੂੰ ਸੋਹਣੀ ਸੁਨੱਖੀ ਯੂਕੇ ਪੀਆਰ ਜਾਂ ਵਰਕ ਪਰਮਿਟ ਤੇ ਚਾਹੀਦੀ ਹੈ ਜੀ। ਤੇ ਫੋਨ ਨੰਬਰ ਥੱਲੇ ਪਰਿਵਾਰ ਦਾ ਦਿੱਤਾ ਹੋਇਆ, ਤੁਸੀਂ ਹੋਰ ਵਧੇਰੇ ਜਾਣਕਾਰੀ ਲੈਣ ਲਈ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਸਾਡਾ ਕੰਮ ਸਿਰਫ ਐਡ ਪਾਉਣਾ ਜੀ, ਕਿਸੇ ਰਿਸ਼ਤੇ ਪ੍ਰਤੀ ਸਾਡੀ ਕੋਈ ਗਾਰੰਟੀ ਜਾਂ ਜ਼ਿੰਮੇਵਾਰੀ ਨਹੀਂ ਹੈ। ਤੇ ਤੁਸੀਂ ਸਾਡੇ WhatsApp number ਤੇ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।